ਰਾਗੁ ਗਉੜੀ ਚੇਤੀ ਬਾਣੀ ਨਾਮਦੇਉ ਜੀਉ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੇਵਾ ਪਾਹਨ ਤਾਰੀਅਲੇ, ਰਾਮ ਕਹਤ ਜਨ ਕਸ ਨ ਤਰੇ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 345, ਭਗਤਾਂ ਕੀ ਬਾਣੀ ਦੇ ਅੰਤਰਗਤ ਗਉੜੀ ਰਾਗ ਦੇ ਵਿੱਚ ਸ੍ਰੀ ਨਾਮਦੇਉ ਜੀਓ ਦਾ ਬਚਨ। ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਦੁਆਰਾ ਮਿਲਦਾ ਹੈ। ਸੋ ਸਭ ਤੋਂ ਪਹਿਲਾਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਦੇਵਾ ਪਾਹਨ ਤਾਰੀਅਲੇ, ਰਾਮ ਕਹਤ ਜਨ ਕਸ ਨ ਤਰੇ। ਰਹਾਉ। ਦੇਵਾ ਪਾਹਨ ਤਾਰੀਅਲੇ, ਅਰਥਾਤ ਕਿ ਜੇਕਰ ਰਾਮਚੰਦਰ ਦੇਵ ਪੱਥਰਾਂ ਦੇ ਉੱਪਰ ਰਾਮ ਲਿਖ ਕੇ ਉਹਨਾਂ ਨੂੰ ਪਾਣੀ ਦੇ ਉੱਪਰ ਤਾਰ ਸਕਦਾ ਹੈ, ਤਾਂ ਭਗਤ ਜੀ ਕਹਿੰਦੇ, ਰਾਮ ਕਹਤ ਜਨ ਕਸ ਨਾ ਤਰੇ। ਰਹਾਉ। ਅਰਥਾਤ ਕਿ ਫਿਰ ਭਾਈ ਰਾਮ ਰਾਮ ਕਹਿੰਦੇ ਹੋਏ ਭਗਤ ਜਨ ਭਲਾ ਇਸ ਸੰਸਾਰ ਰੂਪੀ ਸਮੁੰਦਰ ਤੋਂ ਕਿਉਂ ਨਹੀਂ ਤਰ ਸਕਦੇ? ਭਾਵ ਕਿ ਅਵੱਸ਼ ਹੀ ਤਰ ਜਾਣਗੇ। ਜ਼ਿਕਰਯੋਗ ਹੈ ਕਿ ਸਨਾਤਨੀ ਮਤ ਦੇ ਮੁਤਾਬਕ ਦੱਸਿਆ ਜਾਂਦਾ ਹੈ ਕਿ ਲੰਕਾ ਵੱਲ ਨੂੰ ਪੁਲ ਬੰਨ੍ਹਣ ਲੱਗਿਆਂ ਰਾਮਚੰਦਰ ਦੇਵ ਨੇ ਪੱਥਰਾਂ ਉੱਪਰ ਰਾਮ ਲਿਖ ਕੇ ਉਹਨਾਂ ਨੂੰ ਪਾਣੀ ਉੱਪਰ ਤਾਰ ਦਿੱਤਾ ਸੀ। ਠੀਕ ਇਸੇ ਹੀ ਪ੍ਰਸੰਗ ਦਾ ਹਵਾਲਾ ਦਿੰਦਿਆਂ ਭਗਤ ਨਾਮਦੇਵ ਜੀ ਕਿਰਪਾ ਕਰਦੇ ਨੇ। ਕਹਿੰਦੇ, ਦੇਵਾ ਪਾਹਨ ਤਾਰੀਅਲੇ, ਰਾਮ ਕਹਤ ਜਨ ਕਸ ਨਾ ਤਰੇ। ਰਹਾਉ। ਸੋ ਰਹਾਉ ਵਾਲੀਆਂ ਪੰਕਤੀਆਂ ਤੋਂ ਉਪਰੰਤ ਆਪਣੇ ਬਚਨ ਦੇ ਪਹਿਲੇ ਪਦੇ 'ਚ ਹੋਰ ਪ੍ਰਸੰਗਾਂ ਦਾ ਹਵਾਲਾ ਦਿੰਦਿਆਂ ਭਗਤ ਨਾਮਦੇਵ ਜੀ ਕਿਰਪਾ ਕਰਦੇ ਨੇ। ਕਹਿੰਦੇ, ਤਾਰੀਲੇ ਗਨਿਕਾ ਬਿਨ ਰੂਪ ਕੁਬਿਜਾ ਬਿਆਧ ਅਜਾਮਲ ਤਾਰੀਅਲੇ। ਚਰਨ ਬਧਿਕ ਜਨ ਤੇਊ ਮੁਕਤ ਭਏ, ਹਉ ਬਲਿ ਬਲਿ ਜਿਨ ਰਾਮ ਕਹੇ। ਤਾਰੀਲੇ ਗਨਿਕਾ ਬਿਨ ਰੂਪ ਕੁਬਿਜਾ ਬਿਆਧ ਅਜਾਮਲ ਤਾਰੀਅਲੇ। ਤਾਰੀਲੇ ਗਨਿਕਾ ਅਰਥਾਤ ਕਿ ਉਸ ਪਰਮੇਸ਼ਰ ਜੀ ਨੇ ਤੋਤੇ ਨੂੰ ਪੜ੍ਹਾਉਣ ਵਾਲੀ ਵੇਸ਼ਵਾ ਨੂੰ ਤਾਰ ਦਿੱਤਾ।
ਬਿਨ ਰੂਪ ਕੁਬਜਾ ਅਰਥਾਤ ਕਿ ਕੋਝੇ ਜਿਹੇ ਰੂਪ ਵਾਲੀ ਕੰਸ ਦੀ ਮਾਲਣ ਕੁਬਜਾ ਨੂੰ ਵੀ ਤਾਰ ਦਿੱਤਾ ਸੀ। ਅਤੇ ਮਹਾਰਾਜ ਕਹਿੰਦੇ ਬਿਆਧ ਅਜਾਮਲ ਤਾਰੀਅਲੇ, ਅਰਥਾਤ ਕਿ ਉਸ ਪਰਮੇਸ਼ਰ ਨੇ ਵਿਕਾਰਾਂ ਦੇ ਵਿੱਚ ਗਲਤਾਨ ਅਜਾਮਲ ਪਾਪੀ ਨੂੰ ਵੀ ਤਾਰ ਦਿੱਤਾ। ਜਿੱਥੋਂ ਤੱਕ ਗਨਕਾ ਵੇਸ਼ਵਾ ਦਾ ਸੰਬੰਧ ਹੈ, ਕਿਸੇ ਨਗਰੀ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਕਰਿਆ ਕਰਦੀ ਸੀ। ਇੱਕ ਵਾਰੀ ਬਾਰਿਸ਼ ਦੇ ਦੌਰਾਨ ਕਿਸੇ ਸਾਧੂ ਨੇ ਇਸ ਦੀ ਝੌਂਪੜੀ ਦੇ ਵਿੱਚ ਚਰਨ ਪਾਏ ਅਤੇ ਜਾਂਦਾ ਹੋਇਆ ਉਸ ਨੂੰ ਆਪਣਾ ਤੋਤਾ ਸੌਂਪ ਗਿਆ। ਤੋਤੇ ਨੂੰ ਰਾਮ ਰਾਮ ਜਪਾਉਂਦੀ ਹੋਈ ਇਸ ਦਾ ਅੰਤ ਸਮਾਂ ਆ ਗਿਆ ਔਰ ਇਹ ਰਾਮ ਦੇ ਚਰਨਾਂ ਵਿੱਚ ਹੀ ਪਹੁੰਚ ਗਈ, ਨਿਰਗੁਣ ਬ੍ਰਹਮ ਦੇ ਚਰਨਾਂ 'ਚ ਪਹੁੰਚ ਗਈ। ਤਾਰੀਲੇ ਗਨਿਕਾ ਬਿਨ ਰੂਪ ਕੁਬਜਾ, ਜਿੱਥੋਂ ਤੱਕ ਕੁਬਜਾ ਦਾ ਸੰਬੰਧ ਹੈ, ਇਹ ਕੰਸ ਦੀ ਮਾਲਣ ਹੋਇਆ ਕਰਦੀ ਸੀ। ਇੱਕ ਵਾਰੀ ਕ੍ਰਿਸ਼ਨ ਜੀ ਦੇ ਕਹਿਣ ਤੇ ਇਸਨੇ ਆਪਣਾ ਵਟਣਾ ਕ੍ਰਿਸ਼ਨ ਜੀ ਨੂੰ ਮਲ ਦਿੱਤਾ ਔਰ ਖੁਸ਼ ਹੋ ਕੇ, ਪ੍ਰਸੰਨ ਹੋ ਕੇ ਕਹਿੰਦੇ ਕ੍ਰਿਸ਼ਨ ਜੀ ਨੇ ਇਸ ਦੇ ਪੈਰ ਦੇ ਅੰਗੂਠੇ ਤੇ ਆਪਣਾ ਅੰਗੂਠਾ ਰੱਖ ਕੇ ਇਸ ਨੂੰ ਠੋਡੀ ਤੋਂ ਫੜ ਕੇ ਉੱਪਰ ਚੁੱਕ ਦਿੱਤਾ, ਇਹਦਾ ਕੁੱਬ ਨਿਕਲ ਗਿਆ ਹੈ। ਬਹੁਤ ਸੁੰਦਰ ਸਰੂਪ ਵਾਲੀ ਵੀ ਬਣ ਗਈ। ਪਰ ਜਿੱਥੋਂ ਤੱਕ ਅਜਾਮਲ ਪਾਪੀ ਦਾ ਸੰਬੰਧ ਹੈ, ਜਾਤ ਦਾ ਬ੍ਰਾਹਮਣ ਔਰ ਬਹੁਤ ਮਹਾਤਮਾ ਗਿਆਨੀ ਸੀ। ਫਿਰ ਇਸ ਨੇ ਵੇਸ਼ਵਾ ਦੇ ਨਾਲ ਵਿਆਹ ਕਰਾ ਲਿਆ, ਘਰ ਵਾਲਿਆਂ ਨੂੰ ਘਰੋਂ ਕੱਢ ਦਿੱਤਾ, ਕਬੀਲੇ ਵਾਲਿਆਂ ਨੇ ਕਬੀਲੇ ਚੋਂ ਛੇਕ ਦਿੱਤਾ। ਫਿਰ ਇਸ ਦੇ ਘਰ ਪੁੱਤਰ ਹੋਏ, ਇੱਕ ਪੁੱਤਰ ਹੋਇਆ, ਉਸ ਦਾ ਨਾਂ ਨਰੈਣ ਰੱਖਿਆ, ਉਹਦੇ ਨਾਲ ਇਹਦਾ ਮੋਹ ਬਹੁਤ ਸੀ। ਔਰ ਅੰਤ ਸਮੇਂ ਕਹਿੰਦੇ ਜਦੋਂ ਇਹਨੂੰ ਜਮਦੂਤ ਲੈਣ ਆਏ, ਉਹਨਾਂ ਨੇ ਪੁੱਛਿਆ ਕਿ ਕਿਹਨੂੰ ਮਿਲਣਾ? ਇਹਨੇ ਆਖਿਆ ਨਰੈਣ ਨੂੰ ਮਿਲਣਾ। ਉਸ ਨੂੰ ਹਰੀ ਨਰੈਣ ਦੇ ਕੋਲ ਹੀ ਲੈ ਗਏ। ਸੋ ਮਹਾਰਾਜ ਕਹਿੰਦੇ ਤਾਰੀਲੇ ਗਨਿਕਾ ਬਿਨ ਰੂਪ ਕੁਬਜਾ ਬਿਆਧ ਅਜਾਮਲ ਤਾਰੀਅਲੇ। ਚਰਨ ਬਧਿਕ ਜਨ ਤੇਉ ਮੁਕਤ ਭਏ। ਚਰਨ ਬਧਿਕ ਜਨ ਤੇਉ ਮੁਕਤ ਭਏ, ਅਰਥਾਤ ਕਿ ਕ੍ਰਿਸ਼ਨ ਜੀ ਦੇ ਚਰਨ ਦੇ ਵਿੱਚ ਤੀਰ ਮਾਰਨੇ ਵਾਲਾ ਜਰਾ ਨਾਮਕ ਬਧਿਕ ਅਰਥਾਤ ਸ਼ਿਕਾਰੀ ਹਤਿਆਰਾ ਹੋਣ ਦੇ ਬਾਵਜੂਦ ਵੀ ਮੁਕਤ ਹੋ ਗਿਆ ਹੈ। ਮਹਾਭਾਰਤ ਦੇ ਦੌਰਾਨ ਯਾਦਵਾਂ ਦੇ ਖਾਤਮੇ ਤੋਂ ਉਪਰੰਤ ਕ੍ਰਿਸ਼ਨ ਜੀ ਰਾਤ ਨੂੰ ਕਹਿੰਦੇ ਲੇਟੇ ਹੋਏ ਸਨ ਕਿ ਉਹਨਾਂ ਦੇ ਪੈਰ ਵਿਚਲਾ ਪਦਮ ਮਿਰਗ ਦੀ ਅੱਖ ਵਾਂਗੂ ਲਿਸ਼ਕ ਰਿਹਾ ਸੀ। ਜਦੋਂ ਜਰਾ ਨਾਮਕ ਸ਼ਿਕਾਰੀ ਨੇ ਉਧਰ ਨੂੰ ਆਪਣਾ ਤੀਰ ਛੱਡਿਆ, ਪੈਰ ਵਿਚਲੇ ਪਦਮ ਨੂੰ ਮਿਰਗ ਦੀ ਅੱਖ ਜਾਣ ਕੇ, ਤਾਂ ਉਹ ਕ੍ਰਿਸ਼ਨ ਜੀ ਦੇ ਆਣ ਵੱਜਾ। ਜਦੋਂ ਉਹ ਨੇੜੇ ਪਹੁੰਚਿਆ, ਉਸਨੇ ਵਿਰਲਾਪ ਕਰਨਾ ਕੀਤਾ। ਕ੍ਰਿਸ਼ਨ ਜੀ ਨੇ ਉਸ ਨੂੰ ਦੱਸਿਆ ਕਿ ਤ੍ਰੇਤੇ ਯੁੱਗ ਦੇ ਵਿੱਚ ਜਦੋਂ ਮੈਂ ਰਾਮ ਸੀ ਤਾਂ ਤੂੰ ਬਾਲੀ ਸੀ, ਮੈਂ ਤੈਨੂੰ ਲੁੱਕ ਕੇ ਤੀਰ ਮਾਰਿਆ ਸੀ। ਉਸ ਕਰਮ ਦਾ ਲੇਖਾ ਜੋਖਾ ਹੋਇਆ ਹੈ। ਔਰ ਕ੍ਰਿਸ਼ਨ ਜੀ ਨੇ ਕਹਿੰਦੇ ਉਸ ਚਰਨ ਬਧਿਕ ਨੂੰ, ਭਾਵ ਪੈਰ 'ਚ ਤੀਰ ਮਾਰਨੇ ਵਾਲੇ ਜਰਾ ਸ਼ਿਕਾਰੀ ਨੂੰ ਵੀ ਤਾਰ ਦਿੱਤਾ ਸੀ। ਮਹਾਰਾਜ ਕਹਿੰਦੇ ਚਰਨ ਬਧਿਕ ਜਨ ਤੇਉ ਮੁਕਤ ਭਏ, ਹਉ ਬਲ ਬਲ ਜਿਨ ਰਾਮ ਕਹੇ।
ਹਉ ਬਲ ਬਲ ਜਿਨ ਰਾਮ ਕਹੇ, ਅਰਥਾਤ ਕਿ ਭਗਤ ਨਾਮਦੇਵ ਜੀ ਕਿਰਪਾ ਕਰਦੇ ਹਨ ਕਿ ਭਾਈ ਜਿਨ੍ਹਾਂ ਨੇ ਵੀ ਉਸ ਨਿਰਗੁਣ ਰਾਮ ਨੂੰ ਰਾਮ ਰਾਮ ਕਹਿਣਾ ਕੀਤਾ ਹੈ, ਭਾਵ ਕਿ ਉਹਨਾਂ ਦੇ ਗੁਣਾਂ ਦਾ ਗਾਇਨ ਕੀਤਾ, ਮੈਂ ਉਹਨਾਂ ਤੋਂ ਬਲਿਹਾਰ ਬਲਿਹਾਰ ਜਾਨਾ ਹਾਂ, ਉਹਨਾਂ ਗੁਰਮੁਖਾਂ ਤੋਂ। ਸੋ ਅੰਤਮ ਦੂਸਰੇ ਪਦੇ ਦੇ ਵਿੱਚ ਬਚਨ ਤੇ ਮਹਾਰਾਜ ਕਿਰਪਾ ਕਰਨ ਲੱਗੇ। ਕਹਿੰਦੇ, ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇਊ ਤਰੇ। ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰਸੈਨ ਕੋ ਰਾਜ ਦੀਏ। ਦਾਸੀ ਸੁਤ ਜਨ ਬਿਦਰ ਸੁਦਾਮਾ, ਰਾਜਾ ਵਚਿੱਤਰਵੀਰਜ ਦੀ ਗੋਲੀ ਸੁਦੇਸ਼ਨਾ ਦੇ ਉਦਰ ਤੋਂ ਵਿਆਸ ਜੀ ਦੇ ਪੁੱਤਰ ਭਗਤ ਬਿਦਰ ਜੀ ਨੂੰ ਉਸ ਪਰਮੇਸ਼ਰ ਜੀ ਨੇ ਕ੍ਰਿਸ਼ਨ ਰੂਪ ਹੋ ਕੇ ਤਾਰਨਾ ਕੀਤਾ ਹੈ। ਆਪਣੇ ਬਾਲ ਮਿੱਤਰ ਬ੍ਰਾਹਮਣ ਸੁਦਾਮਾ ਜੀ ਨੂੰ ਉਸ ਦੀ ਗਰੀਬੀ ਕੱਟ ਕੇ ਤਾਰਨਾ ਕੀਤਾ ਹੈ ਅਤੇ ਆਪਣੇ ਮਾਮੇ ਕੰਸ ਨੂੰ ਮਾਰਨ ਤੋਂ ਉਪਰੰਤ ਆਪਣੇ ਨਾਨੇ ਉਗਰਸੈਨ ਨੂੰ ਉਸ ਦੀ ਕੈਦ ਦੇ ਵਿੱਚੋਂ ਛੁਡਵਾ ਕੇ ਉਸ ਦਾ ਖੁੱਸਿਆ ਹੋਇਆ ਰਾਜ ਭਾਗ ਉਸ ਨੂੰ ਬਖਸ਼ਣਾ ਕੀਤਾ ਹੈ। ਮਹਾਰਾਜ ਕਹਿੰਦੇ, ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰਸੈਨ ਕੋ ਰਾਜ ਦੀਏ। ਠੀਕ ਐਵੇਂ ਮਹਾਰਾਜ ਕਹਿੰਦੇ, ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇਊ ਤਰੇ। ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇਊ ਤਰੇ। ਅਰਥਾਤ ਕਿ ਨਾਮਦੇਵ ਜੀ ਕਿਰਪਾ ਕਰਦੇ ਹਨ ਕਿ ਗੱਲ ਕੀ, ਜਪ ਤਪ ਤੋਂ ਹੀਣੇ, ਕਿਸੇ ਉੱਚੀ ਕੁਲ ਤੋਂ ਸੱਖਣੇ ਅਤੇ ਦੈਵੀ ਕਰਮਾਂ ਤੋਂ ਵਿਰਵੇ ਵਾਂਝੇ ਲੋਕ ਵੀ ਮਹਾਰਾਜ ਕਹਿੰਦੇ ਸਾਡੇ ਉਸ ਸੁਆਮੀ ਪਰਮੇਸ਼ਰ ਜੀ ਨੇ ਤਰੁੱਠ ਕੇ ਸੰਸਾਰ ਰੂਪੀ ਸਮੁੰਦਰ ਤੋਂ ਤਾਰ ਦਿੱਤੇ। ਕਹਿੰਦੇ, ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇਊ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।